ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਨੋਨੀ ਬਾਈ ਬੈਠਾ ਸਾਡਾ ਖੁੱਡੇ ਕੋਲ। ਹਾਂਜੀ ਨੋਨੀ ਬਾਈ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਰਦੇ ਹੋ?
ਦੇਖਦੇ ਹਾਂ।
ਕਬੂਤਰ ਦੇਖਦੇ, ਖੁੱਡਾ ਸਾਫ਼ ਕਰਨ ਲੱਗੇ ਤੀ ਬਾਈ, ਨਾਲੇ ਕੋਠਾ ਸਾਫ਼ ਕਰਨ ਲੱਗੇ ਤੀ। ਅੱਜ ਤੁਹਾਨੂੰ ਬੱਚੇ ਦਿਖਾਵਾਂ ਬਾਈ, ਕਿੱਡੇ ਕਿੱਡੇ ਹੋ ਗਏ ਆਪਣੇ।
ਆ ਵੀ ਨਿਕਲੇ।
ਇਹਨਾਂ ਨੂੰ ਵੀ ਪਾਉਣ ਲੱਗਿਆ ਹੁਣ। ਲਓ ਜੀ ਭਰਾ, ਇਹ ਬੱਚਾ ਕੱਢਿਆ ਕਾਣੇ ਵਾਲੀ ਜੋੜੀ ਨੇ, ਖੱਟੀਆਂ ਅੱਖਾਂ ਦਾ। ਇਹ ਹੁਣ ਆਪਾਂ ਉਡਾਉਣੇ ਨੇ ਵੀਰੇ ਬੱਚੇ ਹੀ। ਆਹ ਦੇ ਵੱਡੇ ਕਬੂਤਰ ਤਾਂ ਆਪਣੇ ਕੋਲ ਲੇਟ ਸਰ ਹੋਣੇ ਸੀਗੇ, ਚੱਲ ਉਹਨੇ ਬੱਚੇ ਉਡਾ ਲਾਂਗੇ। ਹੁਣ ਦੇਖ ਭਰਾ, ਪਹਿਲਾਂ ਲੋਟ ਨਹੀਂ ਆਉਂਦਾ ਸੀਗਾ। ਆ ਲਓ ਜੀ, ਖੱਟੀਆਂ ਅੱਖਾਂ ਕਰੂਗਾ ਬਾਈ, ਲਾਲ ਜੌਂ ਜੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਤੇ ਇਹਦੇ ਆਹ ਪੰਜੇ ਨੇ ਜੀ। ਦੂਆ ਵੀ ਦਿਖਾਉਣਾ ਤੁਹਾਨੂੰ ਅਰਸ਼ ਦਾ ਕੀ ਬਾਜ। ਇਹ ਆ ਲਓ ਜੀ, ਆਹ ਬਾਜ ਆ ਅਰਸ਼ ਦਾ। ਇਹਦੇ ਮਾਂ-ਬਾਪ ਦਾ ਬਾਈ ਪਤਾ ਨਹੀਂ ਵੀ ਕਿਹੜਾ, ਅਰਸ਼ ਤਾਂ ਕਹਿੰਦਾ ਉਹ ਨੇ, ਪਰ ਆਪਾਂ ਨੂੰ ਨਹੀਂ ਪਤਾ ਹੈਗਾ ਕਿਹੜਾ ਇਹਦਾ। ਬਹਿੰਦੇ ਕਬੂਤਰ ਕਬੂਤਰੀ ਉਹ ਤੇ ਅੱਖਾਂ ਉੱਖਾਂ ਬਹੁਤ ਸੋਹਣੀਆਂ ਨੇ ਪਰ ਇਹਦੀਆਂ। ਇਹ ਵੀ ਹੁਣ ਉਡਾਏ ਲੈਣਾ ਆਪਾਂ, ਮੈਂ ਲੋਟ ਕਰਕੇ ਫੜ ਕੇ ਦਿਖਾਉਣਾ। ਲਓ ਜੀ ਭਰਾ, ਇਹ ਆ ਅੱਖਾਂ ਦੇ ਵਾਲ ਪਿੱਫਣਾਂ ਦੇਖ ਬਾਈ ਇਹਦੀਆਂ ਕਿੰਨੀਆਂ ਕਿੰਨੀਆਂ ਨੰਗੀਆਂ ਨੇ। ਇਹ ਨਹੀਂ ਪਤਾ ਸ਼ਾਹ ਅੱਖਾਂ ਹੋਵੇ ਇਹ ਜਾਂ ਚਿੱਟੀਆਂ ਦਾ ਹੋਊ। ਆ ਇਹਦੇ ਪੰਜੇ ਨੇ ਜੀ, ਪੂੰਛ ਜਮਾਂ ਹੀ ਬੰਦ ਆ ਤੇ ਬਾਈ ਲੈ। ਚਲੋ ਪੁੱਤ ਚੱਲ ਚੱਲ, ਛੱਡਦਾ ਤੈਨੂੰ, ਖੜ ਜਾ। ਲਓ ਜੀ ਭਰਾ, ਇੱਕ ਆ ਜੀ ਨਵਾਂ ਕੱਢਿਆ ਬੱਚਾ ਕੰਤਾ, ਕਾਲੀਆਂ ਕੰਤਾਂ, ਕਾਲੀ ਪੂੰਛ। ਇਹ ਉਹ ਕਬੂਤਰੀ ਨੇ ਕੱਢਿਆ ਬਾਈ ਜਿਹੜੀ ਰਾਜ ਨੇ ਲੈ ਕੇ ਜਾਣੀ ਆ, ਉਹਨੇ ਕੱਢਿਆ ਸਾਡੇ ਕੋਲ। ਇਹ ਦੋ ਬੱਚੇ ਨੇ, ਇਹ ਦੋ ਭਾਈ ਨੇ। ਲੈ ਪੁੱਤ ਉਰੇ ਖੜਾ। ਲਓ ਜੀ, ਕਰੋ ਚੈੱਕ। ਫੁੱਲ ਰਾਜੀ ਨੇ ਬਾਈ ਇਹ ਜਮਾਂ ਹੀ ਐਨ, ਪਲੇ ਵੀ ਵਧੀਆ ਨੇ। ਮੈਂ ਤਾਂ ਦੂਆ ਭਾਈ ਵੀ ਦਿਖਾਉਣਾ ਤੁਹਾਨੂੰ। ਆ ਜਾ ਪੁੱਤ ਓਏ, ਖੜ ਜਾ ਤੂੰ, ਉੱਡ ਨਾ ਜਾਈਂ ਹੁਣ, ਤੂੰ ਉੱਡਣੇ ਵਾਲਾ। ਆ ਇਹਦਾ ਦੂਜਾ ਭਾਈ ਆ ਬਾਈ, ਇਹਦੇ ਫਿੱਕੀਆਂ ਕੰਤਾਂ ਨੇ ਆਹ ਦੇ। ਹਾਂ ਹਾਂ ਹਾਂ, ਇਹਦੀਆਂ ਅੱਖਾਂ ਹੋਰੇ ਲੋਟ ਦੀਆਂ ਨੇ ਬਾਈ, ਮੈਂ ਦਿਖਾਉਣਾ। ਲੈ ਵੀਰੇ, ਇਹਨੇ ਅੱਖਾਂ ਵਿੱਚੋਂ ਬਹੁਤ ਸੋਹਣੀਆਂ ਕੱਢੀਆਂ ਨੇ ਹੋਰੇ ਰੰਗ ਦੀਆਂ, ਐ ਤਿੱਖੀਆਂ ਤਿੱਖੀਆਂ ਜਿਹੀਆਂ ਡੇਲੀਆਂ ਨੇ ਕਾਲੀਆਂ। ਉਹ ਹੌਲੀ ਹੌਲੀ ਪੁੱਤ ਹੌਲੀ। ਲਓ ਜੀ, ਆਹ ਤਾਂ ਦੋ ਤਿਆਰ ਨੇ ਉਡਾਰੀ ਨੂੰ। ਚੱਲ ਵੀ ਚੱਲ ਚੱਲ, ਚਲੋ ਤੂੰ ਵੀ ਉੱਪਰ।
ਛੱਡ ਦੇ ਤੂੰ। ਆਏ।
ਚੱਲ ਵੀ।
ਲਿਆਓ ਬਾਈ, ਕਰ ਦਈਏ ਸਾਫ਼ ਸਫਾਈ ਆ, ਨਾਲੇ ਖੁੱਡਾ ਸਾਫ਼ ਕਰ ਦਈਏ। ਲੈ ਪਹਿਲਾਂ ਇਹਨਾਂ ਨੂੰ ਟੰਗ ਦਈਏ ਯਾਰ, ਬਾਅਦ ਚ ਕਰ ਦਿੰਦੇ ਆ। ਜੀ ਬਾਈ, ਨੋਨੀ ਬਾਈ ਨੇ ਅੱਜ ਇੱਕ ਪੁੱਠਾ ਕੰਮ ਹੋਰ ਕਰਤਾ, ਇੱਕ ਪੁੱਠਾ ਕੰਮ ਹੋਰ ਕਰਤਾ।
ਅੱਜ ਦੀ ਅਪਡੇਟ ਆ ਮੇਰੇ ਵੀਰੇ 2024 15 ਤਰੀਕ ਚੌਥਾ ਮਹੀਨਾ ਦੀ।
ਹਾਂ।
ਬਈ ਆਪਣੀ ਕਬੂਤਰੀ ਨਿਕਲ ਗਈ ਸ਼ਾਖੀ।
ਬੜੀ ਕਬੂਤਰੀ ਕੱਢਤੀ ਕੰਜਰ ਨੇ ਤੇ ਮੂਹਰੇ ਬੈਠੇ ਬੈਠੇ ਨੇ।
ਕਾਲ ਪੂੰਛੀ।
ਦੱਸਿਆ ਵੀ ਨਹੀਂ ਪਹਿਲਾਂ, ਨਿਕਲੀ ਤੇ ਹੀ ਦੱਸਿਆ। ਉਹ ਗਈ, ਗਈ, ਕਹਿੰਦਾ ਗਈ। ਪਹਿਲਾਂ ਨਹੀਂ ਬੋਲਿਆ, ਜਦੋਂ ਕੋਲ ਨੂੰ ਆਉਂਦੀ ਟਾਕੀ ਦੇ ਆਪਣਾ ਆਰਾਮ ਨਾਲ ਬੈਠਾ ਰਿਹਾ।
ਉੱਤੋਂ ਉੱਡ ਕੇ ਆਈ ਆ।
ਉੱਤੋਂ ਉੱਡ ਕੇ ਸਿੱਧੀ ਬਾਹਰ ਕੱਢਤੀ ਜਦੇ।
ਡੰਡੇ ਤੇ ਬੈਠੀ, ਸਿੱਧੀ ਆ ਗਈ ਬਾਹਰ।
ਉਹ ਬੈਠੀ ਆ ਬਾਈ ਗੁੰਮਟ ਤੇ, ਉਹ ਉੱਡ ਗਈ। ਨਹੀਂ ਨਹੀਂ, ਉਹ ਨਹੀਂ, ਹੋਰ ਆ। ਗੁੰਮਟ ਤੇ ਬਹਿ ਗਈ ਜਾ ਕੇ, ਗਿੱਝੀ ਹੋਈ ਤੀ, ਚੱਲ ਆਜੂ।
ਹਾਂਜੀ। ਚੱਲੇ ਅੱਜ ਆਪਾਂ ਇੱਟਾਂ ਲੈਣ।
ਖੁੱਡੇ ਲਈ ਇੱਟਾਂ ਬਾਈ।
ਨਵੇਂ ਖੁੱਡੇ ਲਈ ਦੀ ਸ਼ੁਰੂਆਤ ਕਰਨ ਲੱਗੇ ਇੱਟਾਂ ਦੀ।
ਇੱਟਾਂ ਲੈਣ ਚੱਲਿਆ ਬਾਈ ਨੋਨੀ ਬਾਈ ਖੁੱਡੇ ਲਈ।
ਆ ਉਧਰ ਬੰਦਾ ਦਿਖਾ ਦੇ ਕਿਹੜਾ ਆਇਆ ਨਾਲ।
ਮੰਨ ਲਓ ਕੋ ਸਾਡਾ ਆੜੀ ਸਾਡੇ ਨਾਲ।
ਹਲੇ ਪਿੰਡ 'ਚ ਹੀ ਆ ਨਾ, ਹਲੇ ਘਰ ਕੋਲ ਹੀ ਆ ਜਮਾਂ।
ਹਲੇ ਘਰ ਕੋਲੇ ਆ, ਦਿਖਾਉਂਦੇ ਆ ਤੁਹਾਨੂੰ ਬਾਈ। ਪੁਰਾਣੀ ਇੱਟ ਲੈ ਕੇ ਆਉਣੀ ਆ, 3500 ਨੂੰ 1000 ਇੱਟ ਮਿਲਦੀ ਆ। ਦਿਖਾਉਂਦੇ ਆ ਜਾ ਕੇ। ਆ ਗਿਆ ਨੋਨੀ ਇੱਟਾਂ ਲੈਣ। ਇੱਕ ਆ ਤਿੰਨੇ ਬੰਦੇ ਨੇ ਇਹਨਾਂ ਤੋਂ ਭਰਾਉਣੀ ਆ। ਆਹ ਪਈ ਆ ਇੱਟ ਵੀਰੇ, ਜੇ ਕਿਸੇ ਹੋਰ ਨੇ ਵੀ ਲਿਜਾਣੀ ਆ। ਪਹਿਲਾਂ 4000, 4200 ਨੂੰ ਦਿੰਦੇ ਸੀਗੇ, ਹੁਣ ਇੱਟ ਇਹਨਾਂ ਨੇ 3500 ਨੂੰ ਕਰਤੀ। ਪੂਰੀ ਵਧੀਆ ਇੱਟ ਆ ਬਾਈ, ਡਬਲ ਆ ਦੇ ਦਿਖਾਉਣਾ ਮੈਂ ਤੁਹਾਨੂੰ। ਲੈ ਇਹ ਆ ਲਓ ਜੀ, ਭਾਵੇਂ ਤੇ ਇੱਟ ਨਿੱਗਰ ਇੱਟ ਆ ਬਾਈ, ਪੂਰੀ ਪੁਰਾਣੀ। ਜੀ ਬਾਈ ਆ ਗਿਆ ਨੋਨੀ ਕੋਠੇ ਤੇ, ਤੇ ਹੁਣ ਅਸੀਂ ਦਿਖਾਉਣੇ ਆ ਇਹਨਾਂ ਨੂੰ। ਦਾਣੇ ਪਾ ਦਈਏ ਵੀਰੇ, ਹੁਣੇ ਨੰਗੇ ਕਰੇ ਨੇ, ਬਸ ਦਾਣੇ ਪਾ ਕੇ ਢੱਕ ਦੇਣੇ ਨੇ ਆਪਾਂ ਫੇਰ। ਅੱਜ ਆਪਣੇ ਪਿੰਡ ਬਾਜੀ ਆ, ਦੂਏ ਮੁੰਡਿਆਂ ਨੇ ਕਰਾਈ ਤੀ ਬਾਈ, ਘਰੇ ਕਰਾਈ ਤੀ ਇਹਨਾਂ ਨੇ। ਆਪਾਂ ਹਾਂ, ਅਸੀਂ ਤਾਂ ਨਹੀਂ ਗਏ ਵੀਰੇ, ਵੀ ਆਪਾਂ ਕਿਸੇ ਦੇ ਘਰੇ ਨਹੀਂ ਜਾਣਾ ਹੈਗਾ, ਸਾਂਝੀ ਜਗ੍ਹਾ 'ਚ ਚਾਹੀਦੀ ਸੀ। ਚੱਲ ਕੋਈ ਨਹੀਂ, ਜਿਵੇਂ ਮਰਜ਼ੀ ਆ, ਵਧੀਆ ਕਰਾ ਦੇਣਗੇ। ਪਰ ਸਵੇਰੇ ਵੀਰੇ 95 ਕਬੂਤਰ ਉਡੇ ਸੀਗੇ।
ਹੁਣ ਰਹਿ ਗਏ 24 ਕਬੂਤਰ ਰਹਿ ਗਏ ਹੁਣ।
ਆਹ ਮੁੰਡਾ ਆਇਆ ਉੱਥੋਂ ਦੇਖ ਕੇ, ਹੁਣ ਇਹ ਉਹ 18 ਕਹਿੰਦਾ ਸੀ, ਇਹ 24 ਕਹਿੰਦਾ। ਪਹਿਲਾਂ ਦੁਪਹਿਰੇ ਤਾਂ ਅੱਠ ਕੁ ਕਬੂਤਰ ਚੈੱਕ ਹੋਏ ਸੀਗੇ। ਤੁਹਾਨੂੰ ਮੈਂ ਦਿਖਾਉਣਾ ਕਬੂਤਰਾਂ ਦਾ। ਬਾਕੀ ਆ ਕੇ ਉਹਨਾਂ ਨੇ ਟਾਈਮ ਲਾਇਆ ਹੋਣਾ। ਲਿਆ ਬਾਈ ਦਾਣੇ ਪਾ ਦਈਏ ਯਾਰ ਵਿੱਚ। ਆ ਆਉਂਦਾ ਇੱਕ। ਇਹ ਆ ਗਿਆ। ਤੇ ਆਪਣੇ ਆੜੀ ਦਾ ਵੀ ਛੱਡਿਆ ਆ ਬਾਈ, ਮਨਪ੍ਰੀਤ ਧਨਾਂਸੂ ਵਾਲੇ ਦਾ ਇੱਕ ਕਬੂਤਰ ਉਹਦਾ ਵੀ ਆ, ਇੱਥੇ ਫਿਰਦਾ। ਤੁਹਾਨੂੰ ਮੈਂ ਦਿਖਾਉਣਾ ਜੇ ਆ ਗਿਆ। ਆ ਆਉਂਦੇ ਨੇ ਚਾਰ ਕਬੂਤਰ ਇੱਧਰ। ਬਾਕੀ ਆਪਣੇ ਕੋਈ ਛਤਰੀ ਨਹੀਂ ਲਾਊਗਾ, ਕੋਈ ਜਾਲ ਨਹੀਂ ਖੜਾ ਹੋਊਗਾ। ਆਹ ਦੇਖ, ਆਹ ਬਹਿ ਗਿਆ। ਆ ਗਿਆ ਗੁੰਮਟ ਤੇ।
ਬੈਠੀ ਨਹੀਂ, ਬੈਠੀ ਨਹੀਂ।
ਆ ਦੇ ਆਉਂਦਾ।
ਉਹਦੀ ਆ ਕੀ ਕਹਿੰਦੇ?
ਹਰਾ ਪੋਟਾ।
ਉਹਦੀ ਆ ਕਬੂਤਰੀ।
ਆ ਦੇ।
ਮੰਗੀ ਦੀ ਕਬੂਤਰੀ ਆ, ਮੰਗੀ ਹੀਰੇ ਦੀ।
ਹਰਾ ਪੋਟਾ, ਕਾਲੀਆਂ ਕੰਤਾਂ। ਗਈ।
ਗਈ ਗਈ, ਦੇਖਦੇ ਆ ਬਾਈ, ਬਹਿ ਗਈ ਨਹੀਂ ਨਿਕਲੇ। ਆ ਗਈ, ਬੈਠੂ ਉਰੇ।
ਪੰਗੂ ਸੁਣਦਾ ਨੀ। ਪੰਗੂ ਮੈਕ ਵੀ ਲੱਗਿਆ ਹੋਇਆ।
ਲੈ ਬਾਈ, ਅਰਸ਼ ਨੂੰ ਦਿਖਾ ਦਈਏ ਗਈ ਬਾਈ। ਇਹ ਦੇਖਦੇ ਜੇ ਬੈਠੂ, ਐਵੇਂ ਹੀ ਫਿਰਦੀ ਆ, ਬਹਿੰਦੀ ਨਹੀਂ ਹਲੇ, ਪਰ ਇੱਥੇ ਚੱਸ ਕਰਦੀ ਆ ਇਹ। ਖਾਉਣੀ ਤਾਂ ਗੁੰਮਟ ਗਾਮਟ ਤੇ ਘਰੇ ਬਹਿੰਦੀ ਆ। ਦੇ ਨਿਸ਼ਾਨ ਸਾਹਿਬ ਨੂੰ ਆ ਗਈ ਆ ਦੇ।
ਪਹੁੰਚੇ।
ਹਾਂ,
ਉੱਤੇ ਨੀਲੀ ਫਿਰਦੀ ਆ, ਆ ਨੀਲੀ ਆ ਗਈ।
ਉੱਤੇ ਨੀਲੀ ਵੀ ਆ ਗਈ।
ਨੀਲੀਆਂ ਗੱਟੇ ਵਾਲੀ।
ਆ ਗਈ ਵੀਰੇ ਨੀਲੀ ਬਗਲਾਂ ਵਾਲੀ।
ਲੱਗਦਾ ਇਹਦੇ ਵੀ ਤੈਅ ਮੰਨਣੀ ਆ ਉੱਤੀ।
ਆ ਗਈ, ਆ ਦੇ ਹਰੀਆਂ ਬਗਲਾਂ। ਕਬੂਤਰ ਆ ਹਵਾ ਨੇ ਭੰਨ ਤੇ ਵੀਰੇ ਅੱਜ ਕਬੂਤਰ ਉਰੇ। ਬਾਜੀ ਵਧੀਆ ਕਰਾਉਂਦੇ ਨੇ ਮੁੰਡੇ।
ਆ ਗਈ ਵੀਰੇ।
ਆ ਗਈ ਨੀਲੀ ਬਾਈ। ਹਵਾ ਬਾਹਲੀ ਚੱਲਦੀ ਆ, ਕਬੂਤਰ ਤਾਂ ਹੀ ਤੁਰ ਗਏ ਸਵੇਰੇ।
ਉਹ ਹੁੰਦਾ ਆ ਹੁੰਦਾ ਕੱਦਾ ਉੱਤੀ ਉੱਡ ਕੇ।
ਹਾਂ, ਇਧਰੋਂ ਆਉਂਦੇ ਨੇ, ਲੰਬੇ ਜਾਂਦੇ ਨੇ ਨਾ ਕਬੂਤਰ। ਲਿਆ ਭਰਾ, ਪਾ ਦਈਏ ਦਾਣੇ।
ਇੱਕ ਤਾਂ ਵੀਰੇ ਦੋਰਾਹੇ ਜਾ ਕੇ ਆਈ ਆ ਕਬੂਤਰੀ।
ਆਪਾਂ ਪਾਵਾਂਗੇ ਆ ਵੀਡੀਓ 2 ਦਿਨ ਦੀ ਇਕੱਠੀ ਕਰਕੇ। ਇੱਕ ਆਪਾਂ ਇੱਟਾਂ ਲੈ ਕੇ ਆਏ ਕੱਲ੍ਹ ਆ ਦੇ ਖੁੱਡੇ ਪਾਉਣ ਨੂੰ। ਆ ਗਈ ਆਹ ਟਰਾਲੀ ਭਰੀ ਖੜੀ ਆ, ਹੋਰ ਪਈਆਂ ਨੇ। 2000 ਇੱਟ ਲਿਆਂਦੀ ਬਾਈ, ਉਰੇ ਖੁੱਡੇ ਪਾਵਾਂਗੇ ਹੁਣ।
ਗਈ ਗਈ ਗਈ, ਉਹ ਗਈ।
ਇੱਥੇ ਪਾ ਦੇਣ ਨੇ। ਆਹ ਰੱਤੀ ਵੀ ਜਾਂਦੀ ਆ ਕੰਬ ਜੋੜੀ।
ਸ਼ੁਗਲ ਮੇਲਾ ਲੱਗ ਗਿਆ।
ਬਹਿੰਦੇ ਨਹੀਂ ਕਬੂਤਰ ਅਮਨ, ਹਵਾ ਕਰਕੇ ਥੱਲੇ ਲੱਗਦੇ ਨੇ।
ਹਵਾ ਕਰਕੇ।
ਹਾਂ, ਬਹਿੰਦੇ ਨਹੀਂਗੇ।
ਮੰਗੀ।
ਆ ਗਏ ਬਾਈ ਕਬੂਤਰਾ, ਦੇਖ ਲਓ, ਇੱਕ ਆ ਫਿਰਦਾ ਪੂਰਾ।
ਅੱਕਾ ਹੁੰਦਾ ਥੱਲੇ ਪੂਰਾ
ਹਾਂ, ਲਿਆ ਵੀਰੇ ਪਾ ਦਈਏ ਯਾਰ ਦਾਣੇ, ਆਪਾਂ ਜਾਣਾ ਵੀ ਆ ਮੋਟਰ ਤੇ ਨੂੰ, ਫਿਰ ਇੱਟ ਕੁੱਟ ਦਈਏ ਅੱਜ। ਬਾਕੀ ਤੁਹਾਨੂੰ ਦੱਸ ਦਾਂਗੇ ਆਥਣੇ ਬਾਈ ਕਿੰਨੇ ਚ ਸਾਂਝੀ ਹੋਈ, ਕੀ ਹੋਇਆ, ਉਹ ਮੁੰਡੇ ਨੂੰ ਪਤਾ ਲੱਗਿਆ ਜਾਣਾ। ਮੈਂ ਯਾਰ ਜਾ ਕੇ ਹਰਾ ਹੁਰਾ ਵੱਢਣਾ। ਆ ਇੱਟਾਂ ਕਬੂਤਰਾਂ ਪਾਉਣ ਲੈ ਆਇਆ ਬਾਈ ਪਿੱਲੀਆਂ ਉੱਤੋਂ। ਬਾਈ ਰੱਖ ਤੇ ਦਾਣੇ ਇਹਨਾਂ ਨੂੰ ਵੀ ਤੇ ਇਹਨਾਂ ਨੂੰ ਵੀ ਰੱਖ ਦੇਣਾ ਰੋੜੀ ਯਾਰ ਦਾਣੇ ਇਹਨਾਂ ਨੂੰ ਵੀ ਰੱਖ ਤੇ ਇਹਨਾਂ ਨੂੰ ਰੱਖ ਦਈਏ ਭਰਾ ਹੁਣ। ਉਹ ਵਾਹਿਗੁਰੂ ਸਤਿਨਾਮ, ਮਾਲਕਾ ਭਲਾ ਕਰੀ ਦਾਤਿਆ। ਤੇ ਬਾਈ ਪਾਣੀ ਵੀ ਬਦਲਦੀ ਉਧਰ ਖੁੱਡੇ 'ਚ ਮੈਂ ਰੱਖ ਤੇ ਬਈ। ਆ ਰੂੜੀ ਕੁੱਟੀ ਤੀ, ਆਹ ਰਹਿ ਗਏ ਸੱਚ ਜੋੜਿਆਂ ਵਾਲਾ ਯਾਰ, ਇਹਨਾਂ ਨੂੰ ਵੀ ਪਾ ਦਈਏ। ਲੈ ਵੀਰੇ, 2 ਵਜੇ ਆਪਣੇ ਕੋਲ ਇਹਨੇ ਕਾਣੇ ਨੇ ਹੋਰ ਕੱਢ ਲਿਆ ਦੇ। ਇਹਦੇ ਬੱਚੇ ਵਧੀਆ ਉੜਦੇ ਨੇ। ਆਹ ਕਬੂਤਰੀ ਆ ਇਹਦੇ ਨਾਲ। ਹੁਣ ਥੱਲੇ ਆਪਾਂ ਆਹ ਜੋੜਾ ਲਾਤਾ ਬਈ, ਪੀਲੀਆਂ ਵਾਲਾ ਲਾਇਆ ਹੋਇਆ, ਅੰਡੇ ਧਰ ਲੂ ਇਹ। ਰੋੜੀ ਦੋਹਾਂ ਨੂੰ ਇਹ ਪਾਤੀ ਤੇ ਬਈ ਪਾਣੀ ਪਾ ਦਈਏ ਇਹਨਾਂ ਨੂੰ। ਲਓ ਜੀ, ਅੱਜ ਆਪਾਂ ਬਾਹਰ ਨਹੀਂ ਕੋਈ ਵੀ ਕੱਢਿਆ ਵੀਰੇ। ਅੱਗੇ ਬਾਹਰ ਕੱਢ ਕੇ ਦਾਣੇ ਪਾਉਣੇ ਆਪਾਂ, ਬਾਜੀ ਖਰਾਬ ਨਹੀਂ ਕਰਨੀ, ਨਾ ਆਪਣੇ ਕੋਠੇ ਤੇ ਛਤਰੀ ਲਾਉਣੀ ਆਪਾਂ, ਨਾ ਲੱਗਣੀ ਆ, ਨਾ ਕਿਸੇ ਦੀ ਵੀ ਨਹੀਂ ਲਵਾਉਣੀ।
ਕੱਢ ਦਈਏ ਪਾਣੀ ਠੰਡਾ, ਪਾ ਦਈਏ ਬਾਈ ਪਾਣੀ। ਲੈ ਵੀਰੇ, ਰੱਖਤਾ ਪਾਣੀ, ਰੋਜ਼ ਆਪਾਂ ਧੋ ਕੇ ਪਾ ਕੇ ਰੱਖਦੇ ਹਾਂ। ਇਹਨਾਂ ਨੂੰ ਵੀ ਰੱਖ ਦਈਏ ਬਾਈ ਪਾਣੀ। ਇਹ ਵੀ ਕੁੱਜੇ ਸਮਾਰ ਕੇ ਧੋ ਕੇ ਪਾਣੀ ਦੁਬਾਰਾ ਭਰਤਾ ਇਹਨਾਂ 'ਚ ਵੀ। ਕੱਲ੍ਹ ਨੂੰ ਪਾਵਾਂਗੇ ਆਪਾਂ ਦਵਾਈ ਇਹਨਾਂ ਨੂੰ ਲਿਵ 52। ਲੈ ਪੁੱਤ ਲੈ, ਚੱਕ ਬਈ। ਆ ਵੀ ਹੋ ਗਏ ਆਪਣੇ ਰਿਕਵਰ ਬਚੇ ਜਿਹੜੇ ਪੋਟਾ ਜਾਮ ਕਰ ਗਏ ਤੀ। ਲੈ ਆਓ ਪੁੱਤ, ਤੁਸੀਂ ਵੀ ਪੀਓ, ਆ ਜਾਓ। ਲੈ ਵੀਰੇ, ਉੱਧਰ ਰੱਖਤਾ ਖੁੱਡੇ 'ਚ ਮੈਂ। ਯਾਰ ਗੋਲੇ ਨੂੰ ਦਾਣੇ ਪਾ ਦਈਏ ਸੱਚ। ਲੈ ਵੀਰੇ, ਆ ਜੋੜੀ ਨੂੰ ਵੀ ਪਾ ਦਈਏ ਰੋੜੀ। ਲੈ ਆਓ ਪੁੱਤ, ਖਾ ਲਓ, ਚੱਕੋ ਬਈ। ਤੇ ਆ ਗੋਲਾ ਯਾਰ, ਇਹਨੂੰ ਵੀ ਪਾ ਦਈਏ ਦਾਣੇ। ਗੋਲਾ ਵੀਰੇ, ਇਹਦੇ ਨਾਲ ਪੱਲਾ ਜਿਹਾ ਟੁੱਟ ਗਿਆ ਬਾਈ, ਉਡਾਰੀ ਭਰਨੋਂ ਹਟ ਗਿਆ। ਹੁਣ ਦੇਖਾਂਗੇ ਜੇ ਉੱਡ ਜਵੇ, ਬੈਠਾ ਤਾਂ ਸਹੀ ਕਰੀ ਆ। ਅੱਜ ਆ ਖਾ ਲਵੇ ਦਾਣੇ, ਕੱਲ੍ਹ ਨੂੰ ਉਡਾ ਦਾਂਗੇ ਇਹਨੂੰ। ਲੈ ਬਾਈ, ਪਾਣੀ ਵੀ ਰੱਖ ਦਈਏ ਇਹਨਾਂ ਨੂੰ ਵੀ, ਦੋਹਾਂ ਨੂੰ ਧੋ ਕੇ ਰੱਖਿਆ ਪਾਣੀ। ਲਓ ਬਾਈ, ਰੱਖਤਾ ਪਾਣੀ। ਚੰਗਾ ਭਰਾ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਚੱਲਦੇ ਆਂ ਬਾਈ ਮੋਟਰ ਤੇ, ਖਾਸਾ ਟਾਈਮ ਲੱਗ ਗਿਆ। ਆ ਇੱਟਾਂ ਉੱਟਾਂ ਆ ਕੇ ਇਕੱਠੀਆਂ ਕਰਦੇ ਆਂ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਦਾ, ਧੰਨਵਾਦ ਜੀ।